ਦੇ ਨਾਲ ਕੁਝ ਨਹੀਂ ਹੋਣਾ ਹੈ, ਹਿੱਕ ਡਾਹ ਕੇ ਲੜਨਾ ਹੋਵੇਗਾ। ਤਾਂ ਮੁੱਖ ਮੰਤਰੀ ਮਾਨ ਨੇ ਵੀ ਜਵਾਬ ਦਿੱਤਾ ਕਿ ਅਸੀਂ ਡਰਨ ਵਾਲੇ ਨਹੀਂ ਹਾਂ, ਅਸੀਂ ਤਾਂ ਇੱਕ 'ਚ ਵੱਜਣ ਵਾਲੇ ਹੀ ਹਾਂ।
ਬੇਸਿਕਲੀ ਸਾਡੇ ਡੈਮਸ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਨੇ ਡੈਮ ਸੇਫਟੀ ਐਕਟ ਲਿਆ ਕੇ ਤੇ ਉਹਦੇ ਤੇ ਬੇਸਿਕਲੀ ਕਬਜ਼ਾ ਕਰ ਲਿਆ, ਕਿਉਂਕਿ ਡੁੱਬਦਾ ਤਾਂ ਜਿਹੜਾ ਬੰਦਾ ਡੁੱਬਦਾ ਹੁੰਦਾ ਉਹਨੂੰ ਪਤਾ ਹੁੰਦਾ ਕਿ ਮੈਂ ਕਦੋਂ ਕੁ ਪਾਣੀ ਛੱਡ ਲੈਣਾ, ਕਦੋਂ ਕੁ ਬਚਣਾ, ਕਿੱਥੋਂ ਕੁ ਲੰਘਣਾ ਤੇ ਕਿੱਥੋਂ ਕੁ ਨਹੀਂ ਲੰਘਣਾ। ਲੇਕਿਨ ਇਹਨਾਂ ਨੇ ਸਾਰਾ ਕੁਝ ਹੀ ਕਰ ਲਿਆ। ਔਰ ਆਪਾਂ ਪਿਛਲੇ ਸਮੇਂ ਸਪੈਸ਼ਲ ਸੈਸ਼ਨ ਵੀ ਲਿਆਂਦਾ ਸੀ ਔਰ ਉਸ ਸੈਸ਼ਨ ਦੇ ਵਿੱਚ ਆਪਾਂ ਮਤਾ ਵੀ ਪਾਸ ਕੀਤਾ ਸੀ ਤੇ ਹੁਣ ਵੀ ਆਪਾਂ ਜਿਹੜਾ ਇਹ ਮਤਾ ਆ ਪਾਸ ਕਰਨਾ। ਸੀਐਮ ਸਾਹਿਬ, ਜਿੰਨਾ ਚਿਰ ਇਹਨਾਂ ਦੀ ਹਿੱਕ 'ਚ ਨਹੀਂ ਵੱਜਦੇ ਆਪਾਂ ਨਾ, ਇਹਨਾਂ ਨੇ ਆਪਣੇ ਮਤਿਆਂ ਮੁਤਿਆਂ ਨੂੰ ਕੁਝ ਨਹੀਂ ਸਮਝਦੇ। ਗਵਰਨਮੈਂਟ ਆਫ ਇੰਡੀਆ ਨੇ ਡੈਮ ਸੇਫਟੀ ਐਕਟ ਲਿਆ ਕੇ ਤੇ ਉਹਦੇ ਤੇ ਬੇਸਿਕਲੀ ਕਬਜ਼ਾ ਕਰ ਲਿਆ, ਕਿਉਂਕਿ ਡੁੱਬਦਾ ਤਾਂ ਜਿਹੜਾ ਬੰਦਾ
ਵੀ ਸਾਡੇ ਸੀਨੀਅਰ ਜਿਹੜੇ ਇੱਥੇ ਵਿਧਾਇਕ ਸਾਹਿਬਾਨ ਨੇ, ਇਹ ਜ਼ਰੂਰੀ ਗੱਲ ਹੈ ਕਿ ਸੈਂਟਰ ਨਾਲ ਆਪਾਂ ਨੂੰ, ਮੈਂ ਆਪ ਇਸ ਗੱਲ ਦੇ ਹੱਕ 'ਚ ਹਾਂ, ਅਸੀਂ ਤਾਂ ਹਿੱਕ 'ਚ ਵੱਜਣ ਵਾਲੇ ਹੀ ਹਾਂ ਪ੍ਰਗਟ ਜੀ, ਅਸੀਂ ਕਾਗਜ਼ਾਂ ਵਾਲੇ ਘੱਟ ਹਾਂ, ਅਸੀਂ ਹਿੱਕ ਵਾਲੇ ਹੀ ਹਾਂ, ਠੀਕ ਹੈ ਨਾ? ਅਸੀਂ ਹਿੱਕ 'ਚ ਵੱਜ ਕੇ ਤਾਂ ਆਏ ਹਾਂ, ਤੁਹਾਡੀਆਂ ਹਿੱਕਾਂ 'ਚ ਵੱਜਿਆ ਤਾਂ ਇੱਥੇ ਆਏ ਹਾਂ, ਨਹੀਂ ਤੇ ਵੱਜਣ ਤੁਸੀਂ ਕਿਤੇ ਆਉਣ ਦਿੰਦੇ ਸੀ ਇੱਥੇ ਸਾਨੂੰ? ਸੋ ਅਸੀਂ ਹਿੱਕ 'ਚ ਵੱਜ ਕੇ
ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਵੀ ਸੀਐਮ ਭਗਵੰਤ ਮਾਨ ਨੇ ਬੀਜੇਪੀ ਤੇ ਤਿੱਖਾ ਨਿਸ਼ਾਨਾ ਸਾਧਿਆ। ਸੀਐਮ ਨੇ ਕਿਹਾ ਕਿ ਮਹਾਰਾਸ਼ਟਰ ਤੇ ਹਰਿਆਣਾ 'ਚ ਇੱਕੋ ਦਿਨ ਵੋਟਾਂ ਕਿਉਂ ਨਹੀਂ ਪਵਾਉਂਦੇ ਹੋ? ਇੱਕ ਵੋਟਰ ਤੋਂ ਵੱਖ-ਵੱਖ ਥਾਵਾਂ ਤੇ ਵੋਟ ਪਵਾਈ ਜਾਂਦੀ ਹੈ। ਬੀਜੇਪੀ ਦੇ ਵੱਲੋਂ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਬੀਜੇਪੀ ਤਾਂ ਆਪਣੀ ਹੀ ਪਬਲਿਕ ਬਣਾਉਣ 'ਚ ਲੱਗੀ ਹੋਈ ਹੈ। ਇਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਨੇ ਬੀਜੇਪੀ ਤੇ ਤਿੱਖਾ ਸ਼ਬਦੀ ਹਮਲਾ ਕੀਤਾ।
ਹਰਿਆਣੇ ਤੇ ਮਹਾਰਾਸ਼ਟਰ ਇੰਨੀਆਂ ਕੱਟਤੀਆਂ, ਇੰਨੀਆਂ ਐਡ ਕਰਤੀਆਂ, ਉਹ ਤਾਂ ਜਨਤਾ ਹੀ ਆਪਦੀ ਬਣਾਉਣ ਲੱਗੇ ਹੋਏ ਨੇ। ਉਹ ਕਹਿੰਦੇ ਆਹ ਪਬਲਿਕ ਦੀ ਲੋੜ ਹੀ ਨਹੀਂ ਸਾਨੂੰ, ਅਸੀਂ ਤਾਂ ਆਪਦੀ ਪਬਲਿਕ ਬਣਾਵਾਂਗੇ। ਇਹਨਾਂ ਦਾ ਕੀ ਹੈ, ਆਪਦੀ ਪਬਲਿਕ ਨੂੰ ਲੈ ਜਾਓ। ਇੱਕ ਵਨ ਨੇਸ਼ਨ ਵਨ ਇਲੈਕਸ਼ਨ ਕਹਿਣ ਵਾਲੇ ਹਰਿਆਣੇ ਤੇ ਮਹਾਰਾਸ਼ਟਰ ਦੇ ਵਿੱਚ ਇੱਕੋ ਦਿਨ ਵੋਟਾਂ ਕਿਉਂ ਨਹੀਂ ਪਵਾਉਂਦੇ? ਕਦੇ ਸੋਚਿਆ ਕੀ ਹੋਈ ਜਾਂਦਾ ਦੇਸ਼ ਨਾਲ? ਹਰ ਵਕਤ ਮੈਂ ਨੁਕਸ ਕੱਢਣ ਦੀ ਲੱਗੇ ਰਹਿੰਦੇ ਭਗਵੰਤ ਮਾਨ ਦੇ। ਕਿਉਂ ਨਹੀਂ ਪਾਉਂਦੇ? ਕਿਉਂਕਿ ਹਰਿਆਣੇ 'ਚ ਜਿੰਨੀਆਂ ਵੋਟਾਂ ਬਣੀਆਂ ਹੋਈਆਂ, ਕੋਈ ਮੁਕੇਸ਼ ਅਗਰਵਾਲ ਹੈ, ਉਹਦੀ ਹਰਿਆਣੇ 'ਚ ਵੀ ਵੋਟ ਹੈ, ਉਹਦੀ ਮਹਾਰਾਸ਼ਟਰ 'ਚ ਵੀ ਵੋਟ ਹੈ, ਉਹਦੀ ਯੂਪੀ 'ਚ ਵੀ ਵੋਟ ਹੈ। ਉਹਦੀ ਹਰਿਆਣੇ 'ਚ ਵੋਟਾਂ ਪਵਾ ਕੇ ਉਹਨਾਂ ਨੂੰ 4 ਦਿਨਾਂ ਬਾਅਦ ਬੰਬੇ ਲੈ ਜਾਂਦੇ ਨੇ, ਮਹਾਰਾਸ਼ਟਰ ਲੈ ਜਾਂਦੇ, ਉਹਨੇ ਉੱਥੇ ਪਾਉਂਦੇ ਨੇ ਵੋਟਾਂ ਉਹਨਾਂ ਦੀਆਂ। ਫਿਰ ਉਹਦੇ ਬਾਅਦ ਯੂਪੀ 'ਚ ਜਾਂ ਅਸਾਮ 'ਚ ਕਿੱਥੇ ਨੇ, ਉਹਨਾਂ ਦੇ ਉੱਥੇ ਵੀ ਵੋਟਾਂ ਨੇ, ਉੱਥੇ ਲੈ ਜਾਂਦੇ ਨੇ। ਤੇ ਦੋ ਰਾਜਾਂ 'ਚ ਇੱਕ ਦਿਨ ਨਹੀਂ ਪਵਾ ਸਕਦੇ, ਸਾਰੇ ਦੇਸ਼ 'ਚ ਇਹ ਇੱਕ ਇਲੈਕਸ਼ਨ ਕਰਾਉਣ ਨੂੰ ਕਹਿੰਦੇ।
ਪ੍ਰਵਾਸੀਆਂ ਵਾਲੇ ਮਸਲੇ ਤੇ ਵੀ ਸਦਨ 'ਚ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਇੱਕ ਦਾ ਗੁਨਾਹ ਤਾਂ ਬਾਕੀਆਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ। ਕਾਂਗਰਸ ਲੀਡਰਾਂ ਤੇ ਵੀ ਉਹਨਾਂ ਨੇ ਇਸ ਦੌਰਾਨ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਕਾਂਗਰਸ ਲੀਡਰਾਂ ਦੀ ਪ੍ਰਵਾਸੀਆਂ ਤੇ ਇੱਕ ਰਾਏ ਨਹੀਂ ਹੈ। ਖਹਿਰਾ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕਰਦੇ ਨੇ, ਵੜਿੰਗ ਬਿਹਾਰ 'ਚ ਜਾ ਕੇ ਪ੍ਰਵਾਸੀਆਂ ਦੀ ਤਾਰੀਫ ਕਰਦੇ ਨੇ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ।
ਕ੍ਰਿਮੀਨਲ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ। ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤੀ ਨਹੀਂ ਹੁੰਦੀ, ਕੋਈ ਦੇਸ਼ ਨਹੀਂ, ਕੋਈ ਪ੍ਰਦੇਸ਼ ਨਹੀਂ। ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ, ਸਖਤ ਤੋਂ ਸਖਤ ਸਜ਼ਾ ਮਿਲੂਗੀ, ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ। ਜਿਉਂ ਲੱਗੇ ਤੁਹਾਡੇ ਆਪਣੇ ਅੱਜ ਆਏ ਨਹੀਂ ਉਹ ਕਹਿੰਦੇ ਕੱਢੋ ਇਹਨਾਂ ਨੂੰ। ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ, ਕਲਕੱਤੇ, ਛੱਤੀਸਗੜ੍ਹ, ਮਹਾਰਾਸ਼ਟਰ, ਅਹਿਮਦਾਬਾਦ, ਵੱਡੇ ਵੱਡੇ ਟਰੱਕਾਂ ਦੇ ਬਿਜ਼ਨਸ ਨੇ, ਵੱਡੇ ਵੱਡੇ ਬਿਜ਼ਨਸ ਨੇ, ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਨਾਲ। ਉਹਨਾਂ ਦਾ ਕੀ ਕਰਾਂਗੇ ਫਿਰ? ਉਹਨਾਂ ਟਰੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ। ਹਾਂ, ਕੋਈ ਲਾਅ ਐਂਡ ਆਰਡਰ ਜਾਂ ਕਾਨੂੰਨ ਨੂੰ ਹੱਥ ਚ ਲੈਂਦਾ ਬਿਲਕੁਲ ਨਹੀਂ ਬਖਸ਼ਾਂਗੇ ਅਸੀਂ। ਅਸੀਂ ਨਹੀਂ ਦੇਖਣਾ ਕਿੱਥੋਂ ਦਾ ਇਹ। ਸੋ ਇਸ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ, ਤੁਹਾਡਾ ਪ੍ਰਧਾਨ ਜਾ ਕੇ ਬਿਹਾਰ ਚ ਵੋਟਾਂ ਨੇ, ਕਹਿੰਦਾ ਸਾਡਾ ਇਹਨਾਂ ਬਿਨਾਂ ਸਰਦਾ ਹੀ ਨਹੀਂ। ਤੁਸੀਂ ਇੱਕ ਰਾਏ ਤਾਂ ਬਣਾ ਲਓ। ਉਹ ਕਹਿੰਦਾ ਭੇਜੋ। ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ, ਆਪ ਜੀਰੀ ਲਾਊਗਾ ਮੈਨੂੰ ਲੱਗਦਾ ਕਿ ਉਹ ਵੜ ਕੇ। ਸੋ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ 'ਚ ਬਹਿ ਕੇ ਕਰ ਦੋ। ਮੈਂ ਕਹਿਣਾ, ਮੈਂ ਜੋ ਵੀ ਗਲਤ ਕਰੂਗਾ, ਅਸੀਂ ਲਾਅ ਐਂਡ ਆਰਡਰ 'ਚ ਅੱਜ ਜ਼ਿੰਮੇਦਾਰ ਹਾਂ।
ਤੇ ਜ਼ਿਕਰ Punjab Vidhan Sabha ਦੇ ਸਪੈਸ਼ਲ ਸੈਸ਼ਨ ਦਾ, ਜਿਸ ਦੇ ਪਹਿਲੇ ਦਿਨ ਸਦਨ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਆਖਿਰ ਤੇ ਸੰਬੋਧਨ ਕੀਤਾ। ਤੇ ਸੰਬੋਧਨ ਦੀ ਸ਼ੁਰੂਆਤ 'ਚ ਸੀਐਮ ਨੇ ਵਿਰੋਧੀਆਂ ਤੇ ਤੰਜ ਕੱਸਿਆ ਕਿ ਜਿਸ ਦਾ ਜਿੰਨਾ ਦਿਮਾਗ ਉਸਨੇ ਉਨੀ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਕੁਝ ਲੋਕ ਆਪਦਾ 'ਚ ਅਫਸਰ ਲੱਭਦੇ ਨੇ ਤੇ ਹੜ੍ਹ ਦੇ ਬਹਾਨੇ ਮੈਨੂੰ ਗਾਲਾਂ ਕੱਢ ਰਹੇ ਨੇ।
ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਤੋਂ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ।
ਸੀਐਮ ਨੇ ਅੱਗੇ ਕਿਹਾ ਕਿ ਰਾਹੁਲ ਗਾਂਧੀ ਆ ਗਏ, ਉਹਨਾਂ ਨੂੰ Z+ security ਦਿੱਤੀ, ਰਾਵੀ ਦਾ ਬਹਾਵ ਤੇਜ਼ ਸੀ, ਅੱਗੇ ਕਿਤੇ ਬਹਿ ਜਾਂਦੇ ਤਾਂ ਕਹਿੰਦੇ ਕਿ ਰਾਹੁਲ ਗਾਂਧੀ ਨੂੰ ਪਾਕਿਸਤਾਨ ਭੇਜ ਦਿੱਤਾ।
ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, Z++ category ਹੈ, ਅਸੀਂ ਦਿੱਤੀ, ਪਰ ਉਹ ਜਿੱਦ ਕਰ ਬੈਠੇ। ਰਾਵੀ ਦੇ ਪਰਲੇ ਪਾਸੇ 5-7 ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ 800 ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ। ਉਹ ਜਾਂਦੀ ਜਾਂਦੀ ਜੇ ਐਦਾਂ 800 ਮੀਟਰ ਪਾਰ ਹੋਊਗੀ, ਫੇਰ ਕੀ ਕਰੋਗੇ ਤੁਸੀਂ? ਫੇਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ।
ਸੀਐਮ ਨੇ ਕਿਹਾ ਕਿ ਕੇਂਦਰ ਨੇ ਸਟੇਟ ਡਿਜ਼ਾਸਟਰ ਫੰਡ 'ਚ 25 ਸਾਲਾਂ 'ਚ 6090 ਕਰੋੜ ਰੁਪਏ ਦਿੱਤੇ, ਬਾਕੀ ਪੈਸਾ ਇਸ ਵਿੱਚ ਪੰਜਾਬ ਸਰਕਾਰ ਦਾ ਹੈ। ਅਸੀਂ ਕਹਿ ਰਹੇ ਹਾਂ ਕਿ ਪੈਸਾ ਖਾ ਗਏ। ਸੀਐਮ ਨੇ ਕਿਹਾ ਕਿ ਦਿੱਲੀ ਤੋਂ ਕੇਂਦਰ ਦੇ ਮੰਤਰੀ ਆਏ, ਪਜਾਮਾ ਚੱਕ ਕੇ ਫੋਟੋ ਖਿਚਾਈ ਤੇ ਚੱਲਦੇ ਬਣੇ।
ਖੱਡਾਂ ਦੇ ਖੱਡੇ ਪੈਸੇ ਵੰਡੀ ਜਾਂਦੇ।
ਤੇ ਮੁੱਖ ਮੰਤਰੀ ਮਾਨ ਨੇ ਸਦਨ 'ਚ ਕਰੀਬ 1 ਘੰਟਾ 22 ਮਿੰਟ ਦਾ ਸੰਬੋਧਨ ਕੀਤਾ ਤੇ ਆਪਣੇ ਸੰਬੋਧਨ 'ਚ ਚੁਣ-ਚੁਣ ਕੇ ਵਿਰੋਧੀਆਂ ਤੇ ਨਿਸ਼ਾਨੇ। ਸੀਐਮ ਮਾਨ ਨੇ ਵਿਦੇਸ਼ ਨੀਤੀ ਨੂੰ ਲੈ ਕੇ ਵੀ ਸਵਾਲ ਚੱਕੇ। ਸੀਐਮ ਨੇ ਕਿਹਾ ਕਿ ਅੱਜ ਇਹ ਸਥਿਤੀ ਹੈ ਕਿ ਸਾਡੇ ਦੇਸ਼ ਦੇ ਕਿਸੇ ਵੀ ਗੁਆਂਢੀ ਦੇਸ਼ ਨਾਲ ਚੰਗੇ ਰਿਸ਼ਤੇ ਨਹੀਂ।
ਆਲੇ ਦੁਆਲੇ ਕਿਸੇ ਮੁਲਕ ਨਾਲ ਨਹੀਂ ਬਣਦੀ ਆਪਣੀ। ਸ਼੍ਰੀਲੰਕਾ ਨਾਲ ਆਪਣੀ ਬਣਦੀ, ਬੰਗਲਾਦੇਸ਼ ਨਾਲ ਆਪਣੀ ਨਹੀਂ ਬਣਦੀ, ਨੇਪਾਲ ਨਾਲ ਆਪਣੀ ਬਣਦੀ, ਪਾਕਿਸਤਾਨ ਨਾਲ ਆਪਣੀ ਨਹੀਂ ਬਣਦੀ, ਚਾਈਨਾ ਨਾਲ ਆਪਣੀ ਨਹੀਂ ਬਣਦੀ। ਅਮਰੀਕਾ ਇੱਕ ਮੁਲਕ ਨਹੀਂ ਖੜਿਆ ਸੰਧੂਰ ਵੇਲੇ ਆਪਣੇ ਨਾਲ। ਇੱਕ ਇੱਕ ਮੁਲਕ ਦਾ ਨਾਂ ਲੈ ਦੋ ਖੜਿਆ। ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਸਾਡੇ ਪ੍ਰਧਾਨ ਮੰਤਰੀ ਸਾਹਿਬ?
ਸੀਐਮ ਨੇ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਵੀ ਕੇਂਦਰ ਨੂੰ ਘੇਰਿਆ।
ਇੰਨੀਆਂ ਕੱਟਤੀਆਂ, ਇੰਨੀਆਂ ਐਡ ਕਰਤੀਆਂ, ਉਹ ਤਾਂ ਜਨਤਾ ਹੀ ਆਪਦੀ ਬਣਾਉਣ ਲੱਗੇ ਹੋਏ ਨੇ। ਉਹ ਕਹਿੰਦੇ ਆਹ ਪਬਲਿਕ ਦੀ ਲੋੜ ਹੀ ਨਹੀਂ ਸਾਨੂੰ, ਅਸੀਂ ਤਾਂ ਆਪਦੀ ਪਬਲਿਕ ਬਣਾਵਾਂਗੇ। ਇਹਨਾਂ ਦਾ ਕੀ ਹੈ? ਆਪਦੀ ਪਬਲਿਕ ਨੂੰ ਲੈ ਜਾਓ। ਇੱਕ ਵਨ ਨੇਸ਼ਨ ਵਨ ਇਲੈਕਸ਼ਨ ਕਹਿਣ ਵਾਲੇ ਹਰਿਆਣੇ ਤੇ ਮਹਾਰਾਸ਼ਟਰ ਦੇ ਵਿੱਚ ਇੱਕੋ ਦਿਨ ਵੋਟਾਂ ਕਿਉਂ ਨਹੀਂ ਪਵਾਉਂਦੇ?
ਹਰਿਆਣਾ ਦੀ ਮਦਦ ਦੀ ਪੇਸ਼ਕਸ਼ ਤੇ ਵੀ ਸੀਐਮ ਨੇ ਤੰਜ ਕੱਸੇ।
ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੇ ਲਿਖੀ। ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਹੋਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਨਾ ਫਿਰ।
ਸਦਨ 'ਚ ਸੀਐਮ ਦਾ ਇਹ ਸੰਬੋਧਨ ਵਿਰੋਧੀਆਂ ਤੇ ਹਮਲੇ ਤੇ ਕੇਂਦਰ ਸਰਕਾਰ ਤੇ ਤਿੱਖੇ ਸਵਾਲਾਂ ਨਾਲ ਭਰਿਆ ਰਿਹਾ।
27 ਨੂੰ 5 ਦੀ ਕੀਤੀ ਵੀ 57 ਮਿਲੀਮੀਟਰ ਪਿਆ।
ਤੇ ਉਧਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਮੁੱਖ ਮੰਤਰੀ ਮਾਨ ਤੇ ਨਿਸ਼ਾਨੇ ਸਾਧੇ ਗਏ। ਬਾਜਵਾ ਨੇ ਕਿਹਾ ਕਿ ਸੀਐਮ ਨੇ ਬਹੁਤ ਲੰਬਾ ਭਾਸ਼ਣ ਦਿੱਤਾ, ਸੀਐਮ ਹੜ੍ਹਾਂ ਨਾਲ ਹੋਏ ਨੁਕਸਾਨ ਨਾਲ ਨਜਿੱਠਣ ਬਾਰੇ ਕੁਝ ਨਹੀਂ ਬੋਲੇ। ਕੀ ਸੀਐਮ ਮਾਨ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਧਰਨਾ ਦੇਣਗੇ? ਇਹ ਬਾਜਵਾ ਵੱਲੋਂ ਪੁੱਛਿਆ ਗਿਆ ਔਰ ਉਹਨਾਂ ਕਿਹਾ ਕਿ ਜੇ ਉਹ ਧਰਨਾ ਦੇਣਗੇ ਤਾਂ ਕਾਂਗਰਸ ਉਹਨਾਂ ਦਾ ਸਾਥ ਦੇਗੀ। ਬਾਜਵਾ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਸੀਐਮ ਸੋਮਵਾਰ ਨੂੰ ਇਸ ਤੇ ਜਵਾਬ ਜ਼ਰੂਰ ਦੇਣਗੇ।
ਤੇ ਅਸੀਂ ਮੰਡੇ ਤੱਕ ਦਾ ਟਾਈਮ ਅਸੀਂ ਆਸ ਕਰਾਂਗੇ ਕਿ ਸੋਮਵਾਰ ਵਾਲੇ ਦਿਨ ਇਹਦੇ ਤੇ ਰੀਹੈਬਿਲਿਟੇਸ਼ਨ ਦੇ ਉੱਤੇ ਆਪਣੀ ਪੋਜੀਸ਼ਨ ਕਲੀਅਰ ਕਰਨ। ਜਿਹੜੇ ਜਾਨਵਰ ਦਾ ਨੁਕਸਾਨ ਹੋਇਆ ਉਹਦਾ ਕੀ ਦੇਣਗੇ, ਜਿਹੜੇ ਕੋਠਿਆਂ ਦਾ ਨੁਕਸਾਨ ਹੋਇਆ ਲੋਕਾਂ ਦਾ ਉਹਦੇ ਤੇ ਕੀ ਦੇਣਗੇ। ਇਸ ਦੇ ਨਾਲ ਨਾਲ ਅਸੀਂ ਸਾਰਿਆਂ ਨੇ ਇੱਕ ਗੱਲ ਬਹੁਤ ਸਾਫ਼ ਤੌਰ ਕਲੀਅਰ ਕੀਤੀ ਕਿ ਨਰਿੰਦਰ ਮੋਦੀ ਜੀ ਜੇ ਪੰਜਾਬ ਦੇ ਨਾਲ ਜਸਟਿਸ ਨਹੀਂ ਕਰਦੇ, ਚੀਫ ਮਿਨਿਸਟਰ ਸਾਹਿਬ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਜਾਂ ਦਫ਼ਤਰ ਦੇ ਬਾਹਰ ਧਰਨਾ ਦਿਓ, ਸਮੁੱਚੀ ਕਾਂਗਰਸ ਆਪ ਦੀ ਸਰਕਾਰ ਨਾਲ ਜਾ ਕੇ ਉਸ ਧਰਨੇ ਦੇ ਵਿੱਚ ਸਾਥ ਦੇਗੀ ਤੇ ਡਟ ਕੇ ਲੜੇਗੀ। ਤੁਸੀਂ ਪਹਿਲੇ ਮਨ ਤੇ ਬਣਾਓ, ਤੁਸੀਂ ਉੱਥੇ ਪਹੁੰਚੋ, ਅਸੀਂ ਨਾਲ ਚੱਲਾਂਗੇ। ਤੇ ਅਸੀਂ ਮੰਡੇ ਤੱਕ ਦਾ ਟਾਈਮ ਅਸੀਂ ਆਸ ਕਰਾਂਗੇ ਕਿ ਸੋਮਵਾਰ ਵਾਲੇ ਦਿਨ ਇਹਦੇ ਤੇ ਰੀਹੈਬਿਲਿਟੇਸ਼ਨ ਦੇ ਉੱਤੇ ਆਪਣੀ ਪੋਜੀਸ਼ਨ ਕਲੀਅਰ ਕਰਨ। ਜਿਹੜੇ ਜਾਨਵਰ ਦਾ ਨੁਕਸਾਨ ਹੋਇਆ ਉਹਦਾ ਕੀ ਦੇਣਗੇ, ਜਿਹੜੇ ਕੋਠਿਆਂ ਦਾ ਨੁਕਸਾਨ ਹੋਇਆ ਲੋਕਾਂ ਦਾ ਉਹਦੇ ਤੇ ਕੀ ਦੇਣਗੇ। ਇਸ ਦੇ ਨਾਲ ਨਾਲ ਅਸੀਂ ਸਾਰਿਆਂ ਨੇ ਇੱਕ ਗੱਲ ਬਹੁਤ ਸਾਫ਼ ਤੌਰ ਕਲੀਅਰ ਕੀਤੀ ਕਿ ਨਰਿੰਦਰ ਮੋਦੀ ਜੀ ਜੇ ਪੰਜਾਬ ਦੇ ਨਾਲ ਜਸਟਿਸ ਨਹੀਂ ਕਰਦੇ, ਚੀਫ ਮਿਨਿਸਟਰ ਸਾਹਿਬ, ਤੁਸੀਂ ਉਹਨਾਂ ਦੇ ਘਰ ਦੇ ਬਾਹਰ ਜਾਂ ਦਫ਼ਤਰ ਦੇ ਬਾਹਰ ਧਰਨਾ ਦਿਓ। ਸਮੁੱਚੀ ਕਾਂਗਰਸ ਆਪ ਦੀ ਸਰਕਾਰ ਨਾਲ ਜਾ ਕੇ ਉਸ ਧਰਨੇ ਦੇ ਵਿੱਚ ਸਾਥ ਦੇਗੀ ਤੇ ਡਟ ਕੇ ਲੜੇਗੀ। ਤੁਸੀਂ ਪਹਿਲੇ ਮਨ ਤੇ ਬਣਾਓ, ਤੁਸੀਂ ਉੱਥੇ ਪਹੁੰਚੋ, ਅਸੀਂ ਨਾਲ ਚੱਲਾਂਗੇ। ਤੇ ਅਸੀਂ ਮੰਡੇ ਤੱਕ ਦਾ ਟਾਈਮ।
ਤੇ ਜ਼ਿਕਰ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ, ਜਿਸ ਦੇ ਪਹਿਲੇ ਦਿਨ ਸਦਨ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਆਖਿਰ ਤੇ ਸੰਬੋਧਨ ਕੀਤਾ। ਤੇ ਸੰਬੋਧਨ ਦੀ ਸ਼ੁਰੂਆਤ 'ਚ ਸੀਐਮ ਨੇ ਵਿਰੋਧੀਆਂ ਤੇ ਤੰਜ ਕੱਸਿਆ ਕਿ ਜਿਸ ਦਾ ਜਿੰਨਾ ਦਿਮਾਗ ਉਸਨੇ ਉਨੀ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਕੁਝ ਲੋਕ ਆਪਦਾ 'ਚ ਅਫਸਰ ਲੱਭਦੇ ਨੇ ਤੇ ਹੜ੍ਹ ਦੇ ਬਹਾਨੇ ਮੈਨੂੰ ਗਾਲਾਂ ਕੱਢ ਰਹੇ ਨੇ।
ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਤੋਂ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ।
ਸੀਐਮ ਨੇ ਅੱਗੇ ਕਿਹਾ ਕਿ ਰਾਹੁਲ ਗਾਂਧੀ ਆ ਗਏ, ਉਹਨਾਂ ਨੂੰ Z+ security ਦਿੱਤੀ, ਰਾਵੀ ਦਾ ਬਹਾਵ ਤੇਜ਼ ਸੀ, ਅੱਗੇ ਕਿਤੇ ਬਹਿ ਜਾਂਦੇ ਤਾਂ ਕਹਿੰਦੇ ਕਿ ਰਾਹੁਲ ਗਾਂਧੀ ਨੂੰ ਪਾਕਿਸਤਾਨ ਭੇਜ ਦਿੱਤਾ।
ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, Z++ category ਹੈ, ਅਸੀਂ ਦਿੱਤੀ, ਪਰ ਉਹ ਜਿੱਦ ਕਰ ਬੈਠੇ। ਰਾਵੀ ਦੇ ਪਰਲੇ ਪਾਸੇ 5-7 ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ 800 ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ।
ਚ ਉਮੜੇ ਸ਼ਰਧਾਲੂ। ਹੜ੍ਹਾਂ ਨੂੰ ਲੈ ਕੇ ਵਿਧਾਨ ਸਭਾ 'ਚ ਮੁੱਖ ਮੰਤਰੀ ਮਾਨ ਦਾ ਬਿਆਨ, ਕਿਹਾ ਇਤਿਹਾਸ 'ਚ ਪਹਿਲੀ ਵਾਰ ਇੰਨਾ ਆਇਆ ਇੰਨਾ ਪਾਣੀ, ਇਹ ਕੁਦਰਤੀ ਆਫਤ ਸਿਆਸਤ ਦਾ ਵਿਸ਼ਾ ਨਹੀਂ। ਪ੍ਰਤਾਪ ਸਿੰਘ ਬਾਜਵਾ ਦਾ ਸੀਐਮ ਮਾਨ ਨੂੰ ਸਵਾਲ, ਪੁੱਛਿਆ ਕਿ ਕੀ ਮੁੱਖ ਮੰਤਰੀ ਮਾਨ ਪ੍ਰਧਾਨ ਮੰਤਰੀ ਰਿਹਾਇਸ਼ ਦੇ ਬਾਹਰ ਦੇਣਗੇ ਧਰਨਾ? ਜੇ ਆਮ ਆਦਮੀ ਪਾਰਟੀ ਦੇਵੇਗੀ ਧਰਨਾ ਤਾਂ ਸਾਥ ਦੇਵੇਗੀ ਕਾਂਗਰਸ। ਬੀਬੀ ਹਰਜੀਤ ਕੌਰ ਨੂੰ ਲੈ ਕੇ ਵਿਦੇਸ਼ ਮੰਤਰਾਲੇ ਦਾ ਬਿਆਨ, ਯੂਐਸਏ ਨੇ ਆਪਣੇ ਨਿਯਮਾਂ ਮੁਤਾਬਕ ਹਰਜੀਤ ਕੌਰ ਨੂੰ ਕੀਤਾ ਡਿਪੋਰਟ, ਬੋਲੇ ਭਾਰਤ ਖੁਦ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਖਿਲਾਫ। ਟੀਮ ਇੰਡੀਆ ਨੇ ਸੁਪਰ ਓਵਰ 'ਚ ਸ਼੍ਰੀਲੰਕਾ ਨੂੰ ਹਰਾਇਆ, ਆਖਰੀ ਗੇਂਦ ਤੇ ਟਾਈ ਹੋਇਆ ਸੀ ਮੈਚ। ਕੱਲ ਫਾਈਨਲ ਦੇ ਵਿੱਚ ਪਾਕਿਸਤਾਨ ਨਾਲ ਹੋਵੇਗੀ ਭਾਰਤ ਦੀ ਟੱਕਰ।
ਨਿਊਜ਼ ਹੈਡਲਾਈਨਸ ਕੇ ਪ੍ਰਾਯੋਜਕ।
पतंजलि गाय का घी, मां का भरोसा, प्यार से भरोसा।
ਤੁਹਾਡੀ ਸਿਹਤ ਤੇ ਮਿਲਾਵਟਖੋਰਾਂ ਦੀ ਮਾੜੀ ਨਜ਼ਰ। ਮਿਲਾਵਟਖੋਰਾਂ ਤੇ News18 ਦੀ ਪੈਣੀ ਨਜ਼ਰ। ਨਕਲੀ ਦੁੱਧ ਉਤਪਾਦਾਂ ਦਾ ਕਰਾਂਗੇ ਪਰਦਾਫਾਸ਼। ਪੂਰਾ ਦਿਨ ਕਵਰੇਜ ਰਹੇਗੀ ਖਾਸ।
ਕਰ ਲਿਆ ਗਿਆ ਭਾਈ ਸਾਹਿਬ।
ਕਰਾਂਗੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। News18 Punjab Haryana ਤੇ ਮਹਾ ਕਵਰੇਜ ਅੱਜ ਪੂਰਾ ਦਿਨ।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਰਾਤਿਆਂ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਕਰਦੇ ਹਾਂ ਬੁਲੇਟਿਨ ਦੀ ਸ਼ੁਰੂਆਤ। ਨਰਾਤਿਆਂ ਦੇ ਪੰਜਵੇਂ ਦਿਨ ਮਾਂ ਦੁਰਗਾ ਦੇ ਪੰਜਵੇਂ ਰੂਪ ਮਾਂ ਸਕੰਦ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਮੰਨਿਆ ਜਾਂਦਾ ਹੈ ਕਿ ਮਾਂ ਦੀ ਆਰਾਧਨਾ ਕਰਨ ਦੇ ਨਾਲ ਸੰਤਾਨ ਸੁੱਖ ਤੇ ਆਤਮਿਕ ਸ਼ਾਂਤੀ ਪ੍ਰਾਪਤ ਹੁੰਦੀ ਹੈ। ਤਾਂ ਆਓ ਜਾਣਦੇ ਹਾਂ ਮਾਂ ਸਕੰਦ ਮਾਤਾ ਦੀ ਕਥਾ ਤੇ ਇਸ ਦਿਨ ਦਾ ਖਾਸ ਮਹੱਤਵ।
ਨਰਾਤਿਆਂ ਦੇ ਪੰਜਵੇਂ ਦਿਨ ਮਾਂ ਦੁਰਗਾ ਦੇ ਪੰਜਵੇਂ ਰੂਪ ਮਾਂ ਸਕੰਦ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਸਕੰਦ ਮਾਤਾ ਸਕੰਦ ਕਾਰਤਿਕੇ ਦੇ ਮਾਤਾ ਹਨ ਅਤੇ ਇਹ ਰੂਪ ਮਾਂ ਦੀ ਕੋਮਲਤਾ, ਕਰੁਣਾ ਅਤੇ ਮਮਤਾ ਨੂੰ ਦਰਸਾਉਂਦਾ ਹੈ। ਇਹਨਾਂ ਦੀ ਪੂਜਾ ਕਰਨ ਨਾਲ ਭਗਤਾਂ ਨੂੰ ਸੰਤਾਨ ਸੁੱਖ, ਆਤਮਿਕ ਸ਼ਾਂਤੀ ਅਤੇ ਅਧਿਆਤਮਕ ਉੱਨਤੀ ਦੀ ਪ੍ਰਾਪਤੀ ਹੁੰਦੀ ਹੈ। ਮਾਂ ਦੀ ਪੂਜਾ ਅਰਚਨਾ ਕਰਨ ਨਾਲ ਜੀਵਨ ਵਿੱਚੋਂ ਨੈਗੇਟਿਵਿਟੀ ਦੂਰ ਹੋ ਜਾਂਦੀ ਹੈ। ਮਾਂ ਸਕੰਦ ਮਾਤਾ ਦੀ ਕਥਾ। ਪੁਰਾਤਨ ਕਥਾ ਅਨੁਸਾਰ ਤਾਰਕਾਸੁਰ ਨਾਮਕ ਰਾਖਸ਼ ਨੇ ਬ੍ਰਹਮਾ ਜੀ ਤੋਂ ਵਰ ਪ੍ਰਾਪਤ ਕੀਤਾ ਸੀ ਕਿ ਉਹ ਸਿਰਫ ਸ਼ਿਵ ਪੁੱਤਰ ਦੁਆਰਾ ਹੀ ਮਾਰਿਆ ਜਾ ਸਕੇ। ਉਹ ਸਮਝਦਾ ਸੀ ਕਿ ਭਗਵਾਨ ਸ਼ਿਵ ਕਦੇ ਵਿਆਹ ਨਹੀਂ ਕਰਨਗੇ, ਇਸ ਲਈ ਉਹ ਅਮਰ ਰਹੇਗਾ। ਪਰ ਜਦੋਂ ਤਾਰਕਾਸੁਰ ਨੇ ਧਰਤੀ ਤੇ ਆਪਣਾ ਆਤੰਕ ਫੈਲਾਇਆ ਤਾਂ ਦੇਵਤਿਆਂ ਨੇ ਭਗਵਾਨ ਸ਼ਿਵ ਨੂੰ ਮਾਤਾ ਪਾਰਵਤੀ ਨਾਲ ਵਿਆਹ ਕਰਨ ਲਈ ਰਾਜ਼ੀ ਕੀਤਾ। ਇਸ ਤੋਂ ਬਾਅਦ ਭਗਵਾਨ ਸਕੰਦ ਯਾਨੀ ਕਾਰਤਿਕੇ ਦਾ ਜਨਮ ਹੋਇਆ। ਮਾਂ ਸਕੰਦ ਮਾਤਾ ਨੇ ਆਪਣੇ ਪੁੱਤਰ ਨੂੰ ਪ੍ਰੇਰਣਾ, ਸਨੇਹ ਅਤੇ ਸ਼ਕਤੀ ਦਿੱਤੀ। ਸਕੰਦ ਨੇ ਤਾਰਕਾਸੁਰ ਦਾ ਵਧ ਕੀਤਾ ਅਤੇ ਦੇਵਤਿਆਂ ਨੂੰ ਉਸ ਦੇ ਆਤੰਕ ਤੋਂ ਮੁਕਤੀ ਦਿਵਾਈ। ਪੰਜਵੇਂ ਨਰਾਤੇ ਦਾ ਸ਼ੁਭ ਰੰਗ ਹਲਕਾ ਨੀਲਾ ਹੈ। ਮਾਂ ਸਕੰਦ ਮਾਤਾ ਨੂੰ ਹਲਕਾ ਨੀਲਾ ਰੰਗ ਪਸੰਦ ਹੈ, ਇਸ ਲਈ ਪੰਜਵੇਂ ਨਰਾਤੇ ਵਾਲੇ ਦਿਨ ਭਗਤ ਹਲਕੇ ਨੀਲੇ ਰੰਗ ਦੇ ਕੱਪੜੇ ਪਹਿਨਦੇ ਹਨ ਅਤੇ ਪੂਜਾ ਦੌਰਾਨ ਨੀਲੇ ਰੰਗ ਦੇ ਫੁੱਲ, ਨੀਲੇ ਰੰਗ ਦੀਆਂ ਚੀਜ਼ਾਂ ਜਾਂ ਸਜਾਵਟ ਦੀ ਵਰਤੋਂ ਕੀਤੀ ਜਾਂਦੀ ਹੈ। ਮਾਂ ਸਕੰਦ ਮਾਤਾ ਦਾ ਵਾਹਨ ਸ਼ੇਰ ਹੈ, ਜੋ ਕਿ ਹਿੰਮਤ, ਸ਼ਕਤੀ ਅਤੇ ਸ਼ੂਰਵੀਰਤਾ ਦਾ ਪ੍ਰਤੀਕ ਹੈ। ਮਾਂ ਸਕੰਦ ਮਾਤਾ ਦੀਆਂ ਪੰਜ ਭੁਜਾਵਾਂ ਹਨ। ਇਹਨਾਂ ਦੇ ਚਾਰ ਹੱਥਾਂ ਵਿੱਚੋਂ ਦੋ ਹੱਥਾਂ ਵਿੱਚ ਕਮਲ ਦੇ ਫੁੱਲ ਹਨ, ਇੱਕ ਹੱਥ ਵਿੱਚ ਸਕੰਦ ਯਾਨੀ ਕਾਰਤਿਕੇ ਨੂੰ ਗੋਦ ਵਿੱਚ ਚੁੱਕਿਆ ਹੋਇਆ ਹੈ ਅਤੇ ਇੱਕ ਹੱਥ ਅਭੈ ਮੁਦਰਾ ਵਿੱਚ ਹੈ। ਮਾਂ ਸਕੰਦ ਮਾਤਾ ਦੇ ਭੋਗ। ਮਾਂ ਨੂੰ ਫਲਾਂ ਵਿੱਚੋਂ ਕੇਲੇ ਦਾ ਭੋਗ ਲਗਵਾਇਆ ਜਾਂਦਾ ਹੈ। ਇਸ ਤੋਂ ਇਲਾਵਾ ਕੇਲੇ ਦੀਆਂ ਮਠਿਆਈਆਂ, ਮਾਲਪੂੜੇ ਅਤੇ ਖੀਰ ਦਾ ਭੋਗ ਲਗਾਇਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਭਗਤ ਜੇਕਰ ਮਾਂ ਨੂੰ ਨਾਰੀਅਲ ਜਾਂ ਬਤਾਸ਼ੇ ਚੜਾਉਂਦੇ ਹਨ ਤਾਂ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ।
ओम सर्वमंगल मांगल्ये शिवे सर्वासाधिके शरणे त्र्यंबके गौरी नारायणी नमोस्तुते। आज अश्विनी शुक्ल पक्ष पंचमी तिथि शनिवार सन 2025 सितंबर महीना तारीख 27 सितंबर 2025। आज का जो बार है वो शनिवार है, अनुराधा नक्षत्र है और प्रीति या योग है। और आज हम माता के विषय में बताएंगे कि कौन सी देवी की पूजा करनी है और क्या आपको फल मिलेगा और आपको क्या फल वहाँ चढ़ाना है। स्कंद माता की पूजा करेंगे। भगवती की शक्ति के से उत्पन्न हुए सनत कुमार का नाम स्कंद है, तभी से उनकी माता का नाम स्कंद माता पड़ा था जाकर के। आज स्कंद माता की पूजा आराधना अर्चना कर रहे हैं। आज बहुत अच्छा योग है, बहुत बढ़िया योग है, शनिवार भी है और स्कंद माता की पूजा आराधना अर्चना करने से सबसे बड़ा की है कि आज अनुराधा का जो देवता है, अनुराधा नक्षत्र का वो अजा मित्रा है और प्रीति योग है। योग का हमारे दिन में बहुत बड़ा महत्व होता है, तिथि का, बार का, नक्षत्र का और योग का और बार का, इनके ऊपर हमारा पंचांग चलता है। और हमारे ऊपर जे पक्ष जो चला है अश्विनी शुक्ल पक्ष, जिसमें हम आज पूजा करने जा रहे हैं स्कंद माता की जाकर के। आज सबसे पहले आप उठ करके आप मंदिर में पहुंच चुके हैं, माता की पूजा आराधना अर्चना की तैयारी कर रहे हैं, तप की तैयारी कर रहे हैं, ध्यान की तैयारी कर रहे हैं। कोशिश करना कि आज पूजा आराधना करने के बाद माता के पास बैठ करके माता के दुर्गा के बीज मंत्र की एक माला जरूर करनी है, शनि के बीज माला की एक जरूर करनी है। और जो भी आपको मंत्र मिला, बीज मंत्र आपको लिए हैं कहीं से, या आपको किताब में है, आपके घरों में हर घर में पुस्तकें हैं, किताबें हैं पढ़ी हुई होती हैं, कोई ना कोई ग्रंथ पढ़ा होता है, उसमें से आप बीज मंत्र लीजिए, दुर्गा का बीज मंत्र कीजिए और उसके साथ साथ शनि का भी बीज मंत्र कीजिए। कुछ राशियों के ऊपर हम जब भी बैठते हैं, उठते हैं, बताते हैं कोई ढैया और साढ़सती के विषय में कोई मत सोचें किसी प्रकार के। आज प्रीति योग बन रहा है, प्रीत के साथ, मन के साथ, श्रद्धा के साथ माता स्कंद माता की पूजा कीजिए। आपकी जितने भी मनोरथ है माँ जगदम्बा अष्टभवानी आपके सारे के सारे पूर्ण करेंगे। और फिर माता के आगे नतमस्तक होकर के जी वंदन करें कि हमारे देश में, हमारे प्रदेश में, हमारे ऊपर कभी भी इस प्रकार की प्राकृतिक प्रकोप ना आए जो पिछले 2 महीने से 1.5 महीने से चल रहा था। उसके उज्जवल भविष्य के लिए माता के आगे प्रार्थना करें, लक्ष्मी स्तोत्र का पाठ करें, दुर्गा चालीसा का पाठ करें, दुर्गा स्तुति का पाठ करें, दुर्गा सप्तशती का पाठ करें। 13 अध्याय हैं, वो नहीं कर सकते, रोज का एक करिए और अगला स्तोत्र करिए। मैं ये कहूँगा कि रोज नित्य प्रति दुर्गा कवच का पाठ करें और सिद्ध कुंजिका का पाठ करें। वो केवल और केवल 15-20 मिनट का काम है। वो चलते उठ से पहले ध्यान करें और वंदन करें, प्रणाम करें। इसके साथ साथ घर में जो मेरी माता है, मेरी बहन है, मेरी बड़ी भाभी है, मेरी बुआ है, उनका आशीर्वाद लेकर ही घर से निकलें। आपके सारे के सारे मनोरथ जो हैं वो पूर्ण होंगे। जय माता की।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, News18 Punjab Haryana ਤੇ ਤੁਹਾਡਾ ਸਵਾਗਤ ਹੈ। ਨਰਾਤਿਆਂ ਦੇ ਦਿਨ ਚੱਲ ਰਹੇ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਨਰਾਤਿਆਂ ਤੇ ਅਸੀਂ ਤੁਹਾਡੇ ਲਈ ਇੱਕ ਖਾਸ ਸ਼ੋਅ ਲੈ ਕੇ ਆਏ ਹਾਂ ਕਿ ਤੁਸੀਂ ਕੀ ਡਿਸ਼ਿਜ਼ ਖਾ ਸਕਦੇ ਹੋ। ਪਿਛਲੇ ਐਪੀਸੋਡਸ 'ਚ ਅਸੀਂ ਤੁਹਾਨੂੰ ਕੁਝ ਖਾਸ ਡਿਸ਼ਿਜ਼ ਦਿਖਾਈਆਂ ਜੋ ਹੈਲਦੀ, ਟੇਸਟੀ ਤੇ ਈਜ਼ੀ ਐਂਡ ਕੁਇਕਲੀ ਬਣੀਆਂ ਨੇ। ਜਾਨਵੀ ਜੀ ਮੇਰੇ ਨਾਲ ਨੇ, ਤਾਂ ਜਾਨਵੀ ਜੀ ਦੱਸੋ ਕੀ ਟਰਾਈ ਕਰ ਰਹੇ ਹੋ ਨਵਾਂ?
अब हम बना रहे हैं नट्स और नारियल के लड्डू। तो ये लड्डू अगर जैसे हमें स्वीट क्रेविंग्स होती हैं, मीठे की क्रेविंग्स होती है, तो हम मार्केट में जो बने हुए लड्डू होते हैं व्रत में यूजुअली वो ले आते हैं, बट ये लड्डू आप घर पे बना सकते हो। The best part जो इस लड्डू का है कि हम इसमें कुछ भी कुक नहीं कर रहे हैं। पहले हमने अखरोट और बादाम एक कटोरी में डाल के रखे हुए हैं। इसको हमने लाइटली रोस्ट किया हुआ है, बिल्कुल 5 मिनट में ड्राई रोस्ट करा है हमने इसको। अब हम इसको एक ब्लेंडर में ऐड कर देंगे।
ਠੀਕ ਹੈ, ਇਹਨਾਂ ਨੇ ਬਹੁਤ ਹੀ ਹਲਕਾ ਮਤਲਬ ਰੋਸਟ ਕੀਤਾ ਉਹਨੂੰ। ਉਸ ਤੋਂ ਬਾਅਦ ਇਹਨਾਂ
हम इसमें ले रहे हैं नारियल का पाउडर। जो सूखा नारियल होता है उसको हमने ब्लेंडर में ब्लेंड करके ऐसे एक पाउडर बना लिया है।
ਠੀਕ ਹੈ, ਇਹਦੇ 'ਚ ਅਖਰੋਟ, ਖਜੂਰ ਔਰ ਜਿਹੜਾ ਤੁਸੀਂ ਕੋਕੋਨਟ ਵਾਲਾ ਇਹ ਪਾਊਡਰ ਯੂਜ਼ ਕੀਤਾ ਹੈ, ਇਹ ਅਸੀਂ ਬਾਜ਼ਾਰੋਂ ਵੀ ਲੈ ਸਕਦੇ ਹਾਂ?
अगर आप घर पे बनाओगे तो ज़्यादा अच्छा होगा, बट अगर आपको बाज़ार से भी लेना है तो बाज़ार में भी सूखे कोकोनट का पाउडर अगर आपको अच्छा मिलता है जिसमें कोई भी मिलावट ना हो तो आप ज़रूर बाज़ार से भी ले सकते हो।
ਓਕੇ।
अब हमने सारे इंग्रेडिएंट्स जो भी हमने यूज़ किए हैं एक ब्लेंडर में ऐड कर लिए हैं। अब हम इसको ब्लेंड कर लेंगे और इसका एक थिक सा मिक्स तैयार कर लेंगे। हम थोड़ा सा बीच में इसको चेक कर लेंगे कि हमारा ये लड्डू फॉर्म हो रहा है। जैसे हम देख सकते हैं कि ये बन रहा है। तो अगर आपको लगे कि ये थोड़ा सा नहीं बन रहा है तो हम इसमें थोड़े से खजूर और ऐड कर सकते हैं। देख सकते हैं कि हमारा मटेरियल रेडी है।
ਓਕੇ।
हम इसमें घी ऐड करने वाले हैं। अब हम इसमें बहुत हल्का सा घी ऐड करेंगे क्योंकि जो हमने इसमें बादाम और अखरोट डाले हैं, जब हम उसको ब्लेंड करते हैं तो वो अपना ही एक ऑयल छोड़ते हैं।
ਤਾਂ ਇਹਨਾਂ ਨੇ ਮਤਲਬ ਇਹਨਾਂ ਲੱਡੂਆਂ ਨੂੰ ਅਸੀਂ ਨਰਾਤਿਆਂ 'ਚ ਤਾਂ ਯੂਜ਼ ਕਰ ਹੀ ਸਕਦੇ ਹਾਂ। ਤੁਸੀਂ ਦੇਖਿਆ ਕਿ ਬੱਚਿਆਂ ਲਈ ਵੀ ਬਹੁਤ ਹੈਲਪਫੁਲ ਨੇ। ਕਈ ਬੱਚਿਆਂ ਨੂੰ ਚੋਕਲੇਟਸ ਖਾਣ ਦੀ ਆਦਤ ਹੁੰਦੀ ਹੈ।
जी, अगर कुछ बच्चों को चॉकलेट खाने की आदत होती है तो अगर हम उनको छोटी एज से ही खजूर से बनी चीज़ें दें और घर में बनी मिठाई दें तो उनको वो आदत कम लगती है और उनका टेस्ट भी डेवलप हो जाता है। अब हम देख सकते हैं जैसे हम उसको गोल गोल शेप दे रहे हैं और बहुत ही ईजिली बिना किसी मेहनत के हमारे लड्डू बन रहे हैं इसमें।
ਔਰ ਇਸ ਨੂੰ ਕਿੰਨੇ ਦਿਨ ਤੱਕ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ?
आप इसको 10 दिनों के लिए स्टोर करके एक एयर टाइट डब्बे में रख सकते हो। अगर ज़्यादा गर्मी है तो हम इसको फ्रिज में स्टोर करेंगे, अगर ज़्यादा गर्मी नहीं है तो हम इसको नॉर्मली किसी रूम टेम्परेचर वाले कमरे में भी स्टोर कर सकते हैं।
और हम इसको दूध के साथ भी ले सकते हैं, चाय कॉफ़ी के साथ भी ले सकते हैं।
हम इसको चाय और कॉफ़ी के साथ अवॉइड करेंगे।
बहुत ही इजी हैं और जल्दी बन गए हैं।
जी, बहुत ही जल्दी बन गए हैं। जो बेसिकली हम जो और लड्डू बनाते हैं घर में, जैसे बेसन के लड्डू होते हैं, उसमें हमें थोड़ा टाइम लगता है, बट ये जो रेसिपी है क्योंकि हमने इसमें कुछ भी कुकिंग नहीं की है, बस एक ग्राइंडर में ऐड करके इंग्रेडिएंट्स को ब्लेंड किया है, तो बहुत ही ये जल्दी बन जाती है।
ਤਾਂ ਹੁਣੇ ਤੁਸੀਂ ਦੇਖਿਆ News18 ਦੇ ਵੱਲੋਂ ਖਾਸ ਨਵਰਾਤਰੀ ਸਪੈਸ਼ਲ। ਹੁਣ ਰੁਖ ਕਰਦੇ ਹਾਂ ਖਬਰਾਂ ਦਾ। ਰੁਖ ਕਰਾਂਗੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਦਾ। ਅੰਮ੍ਰਿਤਸਰ ਦੇ ਵਿੱਚ ਮਦਦ ਦੇ ਲਈ ਕਲਗੀਧਰ ਟਰਸਟ ਨੇ ਮਦਦ ਦੇ ਲਈ ਹੱਥ ਵਧਾਏ ਨੇ। ਇਸ ਟਰਸਟ ਦੇ ਵੱਲੋਂ ਪਿੰਡ ਮੁਜ਼ੱਫਰਨਗਰ ਦੇ ਵਿੱਚ ਦੋ ਘਰ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਬੈੱਡਰੂਮ, ਇੱਕ ਡਰਾਇੰਗ ਰੂਮ, ਇੱਕ ਕਿਚਨ ਤੇ ਇੱਕ ਬਾਥਰੂਮ ਬਣਾਇਆ ਗਿਆ। ਇਹ ਘਰ ਗਰਮੀਆਂ 'ਚ ਠੰਡੇ ਤੇ ਸਰਦੀਆਂ ਦੇ ਵਿੱਚ ਗਰਮ ਰਹਿਣਗੇ। ਦੱਸਦੇ ਕਿ ਟਰਸਟ ਦੇ ਅਧਿਕਾਰੀਆਂ ਦੇ ਮੁਤਾਬਕ ਇਹਨਾਂ ਘਰਾਂ ਨੂੰ ਬਣਾਉਣ ਦੇ ਲਈ 4 ਤੋਂ 7 ਦਿਨ ਦਾ ਸਮਾਂ ਲੱਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ 100 ਹੋਰ ਘਰ ਤਿਆਰ ਕਰਕੇ ਹੜ੍ਹ ਪੀੜਤ ਲੋਕਾਂ ਨੂੰ ਦਿੱਤੇ ਜਾਣਗੇ।
ਮੈਮ, ਕੀ ਕਹਿਣਾ ਚਾਹੋਗੇ ਮੈਮ?
ਮੁੜ ਵਸੇਬੇ 'ਚ ਅਸੀਂ ਅੱਜ ਦੋ ਘਰ ਕੰਪਲੀਟ ਕਰਕੇ ਪਰਿਵਾਰ ਨੂੰ ਸਮਰਪਿਤ ਕਰ ਰਹੇ ਹਾਂ। ਇਹੋ ਜਿਹੇ ਕਾਰਜ, ਕਿਉਂਕਿ ਜਿਸ ਤਰ੍ਹਾਂ ਦੇ ਅੱਜ ਦੇ ਹਾਲਾਤ ਨੇ, ਇੱਥੇ ਲੈਂਟਰ ਪਾਣਾ ਪੋਸੀਬਲ ਨਹੀਂ ਹੈ।
ਬਹੁਤ ਵਧੀਆ ਬਾਬਾ ਜੀ ਲੱਗ ਰਿਹਾ, ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਖੁਸ਼ੀ ਹੈ, ਧੰਨਵਾਦ ਹੈ ਮਹਾਰਾਜ ਦਾ।
ਪਹਿਲਾਂ ਤਾਂ ਏਡੇ ਮਾੜੇ ਹਾਲਾਤ ਸਨ ਕਿ ਜਿਹੜੇ ਸਾਡੇ ਕੱਚੇ ਮਕਾਨ ਸੀ, ਉਹ ਵੀ ਪਾਣੀ ਨੇ ਢਹਿ ਢੇਰੀ ਕਰ ਦਿੱਤੇ ਹਨ। ਸਾਨੂੰ ਏਦਾਂ ਮਹਿਸੂਸ ਹੁੰਦਾ ਹੈ ਕਿ ਸਿਆਲ 'ਚ ਅਸੀਂ ਕੱਚੀਆਂ ਤਰਪਾਲਾਂ ਪਾ ਕੇ ਹੀ ਟਾਈਮ ਪਾਸ ਕਰਾਂਗੇ, ਪਰ ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਬਾਬਾ ਜਗਜੀਤ ਸਿੰਘ ਜੀ ਬੜੂ ਸਾਹਿਬ ਵਾਲੇ, ਜਿਨ੍ਹਾਂ ਨੇ ਆਣ ਕੇ ਸਾਡੀ ਗਰੀਬਾਂ ਦੀ ਬਾਂਹ ਫੜੀ।
ਉਧਰ ਫਜ਼ਿਲਕਾ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਮਦਦ ਲੈ ਕੇ ਪਹੁੰਚੀ ਹੈ। ਵੱਖ-ਵੱਖ ਪਿੰਡਾਂ ਤੋਂ ਇਕੱਠੀ ਕੀਤੀ ਗਈ ਕਣਕ ਦੀਆਂ 100 ਟਰਾਲੀਆਂ ਲੈ ਕੇ ਕਿਸਾਨ ਆਗੂ ਫਾਜ਼ਿਲਕਾ ਦੀ ਅਨਾਜ ਮੰਡੀ 'ਚ ਪਹੁੰਚੇ। ਕਿਸਾਨ ਯੂਨੀਅਨ ਨੇ 700 ਮੈਂਬਰ 7500 ਲੋਕਾਂ ਦੀ ਮਦਦ ਤੱਕ ਪਹੁੰਚਾਉਣਗੇ ਤੇ ਕਰੀਬ 38 ਪਿੰਡਾਂ ਤੱਕ ਇਹ ਮਦਦ ਪਹੁੰਚਾਈ ਜਾਵੇਗੀ।
ਅੱਜ ਜੋ ਅਸੀਂ ਲੈ ਕੇ ਆਏ ਲਗਭਗ ਇਹ 9000 ਗੱਟਾ ਹੈ। ਗੱਟੇ ਦਾ ਮਤਲਬ 40 ਕਿਲੋ ਦਾ ਗੱਟਾ, ਕੋਈ ਮਾੜਾ ਮੋਟਾ ਘੱਟ ਵੱਧ ਹੋ ਸਕਦਾ। ਜਾਣੀ ਅਸੀਂ ਬਿਲਕੁਲ ਤੋਲ ਕੇ ਮਿਣ ਕੇ, ਕਿਉਂਕਿ ਵੀ ਪਰਿਵਾਰ ਨੂੰ ਉਸ ਹਿਸਾਬ ਨਾਲ ਵੰਡਿਆ ਜਾ ਸਕੇ। ਜਿਹੜੇ ਬੇਜ਼ਮੀਨੇ ਆ, ਮਜ਼ਦੂਰ ਹੈ, ਪਹਿਲਾਂ ਅਸੀਂ ਉਹਨੂੰ ਪਹਿਲ ਦਿੱਤੀ ਹੈ। ਉਹਦੇ ਨਾਲ ਹੀ ਜਿਹੜੇ ਛੋਟੇ ਕਿਸਾਨ ਹੈ 1.5 ਏਕੜ ਤੱਕ ਦੇ, ਉਹ ਅਸੀਂ ਇੱਕ ਵਾਰੀ ਉਹ ਛੱਟਿਆ, ਉਹ ਲਗਭਗ 7000 ਜਾਂ 7500 ਉਹਨਾਂ ਦਾ ਜਣੀ ਜੀਆਂ ਦੀ ਜਿਹੜੀ ਗਿਣਤੀ ਬਣਦੀ ਹੈ, ਉਹਦੇ ਹਿਸਾਬ ਨਾਲ ਅਸੀਂ ਵੰਡ ਕਰਾਂਗੇ। ਅਗਲੀ ਸ਼ਿਫਟ ਦੇ ਵਿੱਚ 5 ਏਕੜ ਤੱਕ ਦਾ ਅਸੀਂ ਉਹਨਾਂ ਨੂੰ ਲਵਾਂਗੇ।
ਤਾਂ ਉਧਰ ਫਤਿਹਗੜ੍ਹ ਸਾਹਿਬ ਦੇ ਪਿੰਡ ਹਵਾਰਾ ਪਹੁੰਚੇ ਗਿਆਨੀ ਹਰਪ੍ਰੀਤ ਸਿੰਘ। ਭਾਈ ਹਵਾਰਾ ਦੇ ਘਰ ਪਹੁੰਚੇ ਗਿਆਨੀ ਹਰਪ੍ਰੀਤ ਸਿੰਘ, ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਦੇ ਨਾਲ ਮੁਲਾਕਾਤ ਕੀਤੀ ਹੈ। ਦੱਸਦੇ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਾਣਿਆ ਹਵਾਰਾ ਦੀ ਮਾਤਾ ਜੀ ਦਾ ਹਾਲ। ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ ਹਵਾਰਾ ਦੇ ਮਾਤਾ ਜੀ, ਜਿਸ ਤੋਂ ਬਾਅਦ ਹੁਣ ਮਿਲਣ ਪਹੁੰਚੇ ਨੇ, ਮੁਲਾਕਾਤ ਕੀਤੀ ਗਈ ਹੈ। ਫਤਿਹਗੜ੍ਹ ਸਾਹਿਬ ਦੇ ਪਿੰਡ ਹਵਾਰਾ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪਹੁੰਚੇ ਨੇ। ਭਾਈ ਹਵਾਰਾ ਨੂੰ ਆਪਣੀ ਮਾਂ ਦੇ ਨਾਲ ਮਿਲਵਾਣ ਦੇਵੇਗੀ ਸਰਕਾਰ, ਤਾਂ ਇਹ ਪੂਰਾ ਬਿਆਨ ਸਾਹਮਣੇ ਆਉਂਦਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਮਾਤਾ ਦਾ ਹਾਲ ਜਾਣਿਆ।
ਗਿਣਤੀ ਵਾਸਤੇ ਹੋਰ ਕਾਨੂੰਨ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਜਥੇਦਾਰ ਭਾਈ ਹਵਾਰਾ ਜੀ, ਉਹਨਾਂ ਦੀ ਮਾਤਾ ਜੋ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਉਹਨਾਂ ਦੇ ਘਰ ਪਿੰਡ ਹਵਾਰਾ ਪਹੁੰਚੇ। ਪਰਿਵਾਰ ਵੱਲੋਂ ਸਰਕਾਰ ਕੋਲ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇੱਕ ਵਾਰ ਜਥੇਦਾਰ ਜੀ ਦਾ ਜਿਹੜਾ ਮੇਲ ਹੈ ਉਹ ਮਾਤਾ ਜੀ ਨਾਲ ਜ਼ਰੂਰ ਕਰਵਾਇਆ ਜਾਵੇ, ਔਰ ਇਹ ਇੱਕ ਐਜ਼ ਮਨੁੱਖ ਹੋਣ ਦੇ ਨਾਤੇ ਇਹ ਉਹਨਾਂ ਦਾ ਅਧਿਕਾਰ ਵੀ ਹੈ ਕਿ ਜ਼ਿੰਦਗੀ ਦੇ ਵਿੱਚ ਜਾਂ ਜ਼ਿੰਦਗੀ ਦੇ ਆਖਰੀ ਪੜਾਅ ਦੇ ਉੱਤੇ ਪੁੱਤ ਦਾ ਮਾਂ ਨੂੰ ਮਿਲਣਾ, ਮਾਂ ਦਾ ਪੁੱਤ ਨੂੰ ਮਿਲਣਾ। ਜੇ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਇੱਕ ਬਲਾਤਕਾਰ ਦਾ ਸਾਹਮਣਾ ਕਰ ਰਹੇ ਬਾਬੇ ਨੂੰ, ਸਾਧ ਨੂੰ ਉਹਦੇ ਜਨਮ ਦਿਨ ਮਨਾਉਣ ਵਾਸਤੇ ਪਰੋਲ ਦਿੱਤੀ ਜਾ ਸਕਦੀ ਹੈ, ਤੇ ਫਿਰ ਇੱਕ ਪੁੱਤ ਨੂੰ ਮਾਂ ਦੇ ਨਾਲ ਮਿਲਣ ਵਾਸਤੇ ਪਰੋਲ ਜਿਹੜੀ ਹੈ ਉਹ ਕਿਉਂ ਨਹੀਂ ਦਿੱਤੀ ਜਾ ਸਕਦੀ?
ਤੇ ਜ਼ਿਕਰ Punjab Vidhan Sabha ਦੇ ਸਪੈਸ਼ਲ ਸੈਸ਼ਨ ਦਾ, ਜਿਸ ਦੇ ਪਹਿਲੇ ਦਿਨ ਸਦਨ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਆਖਿਰ ਤੇ ਸੰਬੋਧਨ ਕੀਤਾ। ਤੇ ਸੰਬੋਧਨ ਦੀ ਸ਼ੁਰੂਆਤ 'ਚ ਸੀਐਮ ਨੇ ਵਿਰੋਧੀਆਂ ਤੇ ਤੰਜ ਕੱਸਿਆ ਕਿ ਜਿਸ ਦਾ ਜਿੰਨਾ ਦਿਮਾਗ ਉਸਨੇ ਉਨੀ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਕੁਝ ਲੋਕ ਆਪਦਾ 'ਚ ਅਫਸਰ ਲੱਭਦੇ ਨੇ ਤੇ ਹੜ੍ਹ ਦੇ ਬਹਾਨੇ ਮੈਨੂੰ ਗਾਲਾਂ ਕੱਢ ਰਹੇ ਨੇ।
ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਤੋਂ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ।
ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ।
ਸੀਐਮ ਨੇ ਅੱਗੇ ਕਿਹਾ ਕਿ ਰਾਹੁਲ ਗਾਂਧੀ ਆ ਗਏ, ਉਹਨਾਂ ਨੂੰ Z+ security ਦਿੱਤੀ, ਰਾਵੀ ਦਾ ਬਹਾਵ ਤੇਜ਼ ਸੀ, ਅੱਗੇ ਕਿਤੇ ਬਹਿ ਜਾਂਦੇ ਤਾਂ ਕਹਿੰਦੇ ਕਿ ਰਾਹੁਲ ਗਾਂਧੀ ਨੂੰ ਪਾਕਿਸਤਾਨ ਭੇਜ ਦਿੱਤਾ।
ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, Z++ category ਹੈ, ਅਸੀਂ ਦਿੱਤੀ, ਪਰ ਉਹ ਜਿੱਦ ਕਰ ਬੈਠੇ। ਰਾਵੀ ਦੇ ਪਰਲੇ ਪਾਸੇ 5-7 ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ 800 ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ। ਉਹ ਜਾਂਦੀ ਜਾਂਦੀ ਜੇ ਐਦਾਂ 800 ਮੀਟਰ ਪਾਰ ਹੋਊਗੀ, ਫੇਰ ਕੀ ਕਰੋਗੇ ਤੁਸੀਂ? ਫੇਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ।
ਸੀਐਮ ਨੇ ਕਿਹਾ ਕਿ ਕੇਂਦਰ ਨੇ ਸਟੇਟ ਡਿਜ਼ਾਸਟਰ ਫੰਡ 'ਚ 25 ਸਾਲਾਂ 'ਚ 6090 ਕਰੋੜ ਰੁਪਏ ਦਿੱਤੇ, ਬਾਕੀ ਪੈਸਾ ਇਸ ਵਿੱਚ ਪੰਜਾਬ ਸਰਕਾਰ ਦਾ ਹੈ। ਅਸੀਂ ਕਹਿ ਰਹੇ ਹਾਂ ਕਿ ਪੈਸਾ ਖਾ ਗਏ। ਸੀਐਮ ਨੇ ਕਿਹਾ ਕਿ ਦਿੱਲੀ ਤੋਂ ਕੇਂਦਰ ਦੇ ਮੰਤਰੀ ਆਏ।